ਯਾਰ।
ਮੈਂ 13 ਕਹਿਤਾ ਹੁਣ ਯਾਰ ਵਿੱਚ
ਓ ਮਿੱਠੂ, ਥਾਪੀ ਮਾਰ ਦੇ।
13 ਕਹਿਤਾ ਲਿਖਾਈ ਇਹਨਾਂ ਦੀ।
ਉਹ ਖੜ ਜਾ, ਉਹ ਭੈਣ ਦੇ ਯਾਰ, ਕਿਹੜਾ ਬਾਹਲੇ ਆਉਂਦੇ ਨੇ ਯਾਰ।
ਥਾਪੀ ਮਾਰ ਦੇ, ਰੌਲਾ ਹੀ ਬਹੁਤ ਪਾਣਾ ਤੂੰ ਯਾਰ। ਫੀਮ ਖਾਣਾ, ਭੁੱਕੀ ਖਾਣਾ ਤੰਨੀ,
ਉਹ ਖੜ ਜਾ, ਖੜ ਜਾ,
ਉਹ ਖੜ
ਰੌਲਾ ਹੀ ਬਹੁਤ
ਉਹ ਖੜ ਜਾ
ਜਾ।
ਪਾਣਾ।
ਯਾਰ, ਬੁੱਕੀ ਸੋਨਾ ਮੈਨੂੰ ਅੰਦਰ ਕਰਾ ਦੀ।
ਬੋਲ ਬੋਲ, ਛੇਤੀ ਕਰ, ਤੇਲ ਲਾ ਦੇ।
ਉਹ ਦੇਣੀਆਂ ਨੇ
ਤੈਨੂੰ ਦੱਸਦਾ।
ਕਿੰਨੇ ਦਾ ਕਹਿੰਦਾ ਤੂੰ?
14 ਤਾਂ ਕਹੀ ਗਿਆ ਉਹ, ਆਪਾਂ 13 ਵਿੱਚ ਲਿਖਾਈ ਕਹਿ ਰਹੇ ਆ, ਫੇਰ ਫਰਕ ਕੀ ਡੁੱਡਣ ਰਹਿ ਗਿਆ?
ਲਿਖਾਈ ਦੀ ਹੈ।
ਹਾਂ,
ਡੁੱਡਣ ਦਾ ਫਰਕ ਰਹਿ ਗਿਆ ਹੁਣ।
ਤੈਨੂੰ ਦੱਸਤਾ ਜਿਹੜਾ ਕੁਝ ਕਰਦਾ।
ਹੁਣ ਫਰਕ ਰਹਿ ਕੀ ਗਿਆ?
ਹਾਂ, ਤੈਨੂੰ ਹੀ ਸਾਨ ਕਰਾਣਾ ਕਿਸੇ ਦਾ ਅਗਲਾ ਕਰਦਾ 1000 ਰੁਪਿਆ
ਹਾਂ, ਫਰਕ ਦੱਸ ਕੀ ਰਹਿ ਗਿਆ ਫਿਰ
ਲੈ ਲੈ ਲੈ, ਲਿਖਾਈ ਆਪੀ ਕਰੂ
ਕਿ
ਇੱਥੇ? ਵਿੱਚ ਲਿਖਾਈ 13,000 ਕਹਿਤਾ, ਤੂੰ 14 ਮੰਗਦਾ, ਉਹ ਗਲਤ ਕਿੱਥੇ
ਫੇਰ
ਲਿਖਾਈ ਫਰਕ ਲਿਖਾਈ ਦੀ ਕਰਤੀ ਯਾਰ।
ਫਰਕ ਕੀ ਰਹਿ ਗਿਆ?
ਉਹ ਠੀਕ ਆ, ਦੇ ਦੇ ਯਾਰ।
ਫਰਕ ਕੀ ਆ?
ਹੈਂ?
ਦੱਸਤਾ ਤੈਨੂੰ ਜਿਹੜਾ ਕੁਝ ਦੱਸਤਾ, ਬਸ ਉਵੇਂ ਆ।
ਉਹ ਨਹੀਂ, ਐਂ ਨਹੀਂ ਵਿਕਦੇ ਹੈਗੇ ਥੋੜੇ ਤੋਂ ਹੱਥ ਲਿਖਾਈ।
ਮੈਂ ਕਿਹਾ ਫਿਰ
ਠੀਕ ਆ,
ਬਾਹਲਾ ਫਰਕ ਹੋਵੇ ਫਿਰ ਤਾਂ ਮੈਂ ਕਹਿ ਦੇਵਾਂ ਇਹਦਾ ਬਹੁਤ ਫਰਕ ਕੱਢੀ
ਲਿਖਾਈ
ਬਾਹਲਾ ਫਰਕ ਹੋਵੇ ਫੇਰ ਤਾਂ
ਬੈਠਾ, ਫਰਕ
200 ਤਾਂ ਉੱਥੇ ਹੀ ਪਹੁੰਚ ਗਈ।
ਮੰਨਿਆ ਯਾਰ।
ਤਾਂ ਰਹੀ ਨਹੀਂ।
ਹਾਂ।
400 ਲਿਖਾਈ ਹੋ ਗਿਆ।
13 ਕਹਿਤਾ, ਵਿੱਚ ਹੀ ਲਿਖਾਈ ਇਹਦੀ ਕਹਿਤੀ ਨਾ, ਲਿਖਾਈ ਇਹਦੀ ਹੋ ਗਈ,
ਲਿਖਾਈ ਨਹੀਂ ਹੋ ਗਈ ਉਹ ਚੱਲ ਨਿਬੇੜ ਦੇ ਕੋਈ ਹੋਰ।
ਉਹ 400 ਲਿਖਾਈ ਆ।
ਫਿਰ ਫਰਕ ਕੀ ਰਹਿ ਗਿਆ? ਲਿਖਾਈ ਇਹਦੀ ਹੋ ਗਈ ਨਾ, ਲਿਖਾਈ ਤੇਰੀ।
13.5 ਦੀਆਂ ਦੇ ਦਿਆਂਗੇ ਯਾਰ, ਲਿਖਾਈ ਲਖੂਈ ਉੱਤੇ ਕਰ ਲੈ ਸਾਰਾ ਕੁਝ।